ਵਿੱਚ ਖੇਡਿਆ ਜਾ ਰਿਹਾ ਹੈ। ਅੱਜ ਦੇ ਇਸ ਚੱਲਦੇ ਹੋਏ ਕਬੱਡੀ ਕੱਪ ਦੇ ਵਿੱਚ ਬਹੁਤ ਤਕੜਾ ਕਬੱਡੀ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਬਹੁਤ ਵਧੀਆ ਜਿਹੜਾ ਕਬੱਡੀ ਦਾ ਮੁਕਾਬਲਾ ਖੇਡ ਮੈਦਾਨ 'ਚ ਖੇਡਿਆ ਜਾ ਰਿਹਾ ਹੈ।
ਹੈਲੋ ਹੈਲੋ ਹੈਲੋ, ਉਹ ਰੈਫਰੀ ਸਾਹਿਬ ਜੀ, ਪੂਰਾ ਟਾਈਮ ਲਾਓ, ਭਾਵੇਂ ਚਾਲੀ ਮਿੰਟ ਜਾਂ ਪੰਤਾਲੀ ਮਿੰਟ ਆ, ਹਾਂ, ਕੋਈ ਘੱਟ ਨਹੀਂ ਲੱਗਣਾ। ਇਹ ਦੋਵਾਂ ਟੀਮਾਂ ਨੂੰ ਇੱਕੋ ਜਿਹਾ ਵਾ, ਵਧਾਓ ਟਾਈਮ ਥੋੜਾ, ਤੀਹ ਮਿੰਟ ਦਾ ਨਹੀਂ ਟਾਈਮ ਰੱਖਣਾ।
ਠੀਕ ਹੈ ਜੀ, ਇਹ ਤਾਂ ਪ੍ਰਬੰਧਕ ਕਮੇਟੀ ਦਾ ਫੈਸਲਾ ਹੈ ਕਿੱਥੇ ਤੱਕ ਆਪਾਂ ਮੈਚ ਲੈ ਕੇ ਜਾਣਾ ਹੈ, ਕਿਉਂਕਿ ਸੱਤੂ ਵੀਰ ਜੀ ਨਾ ਮੇਰੇ ਵੱਸ ਹੈ, ਨਾ ਰੈਫਰੀ ਦੇ ਵੱਸ ਹੈ, ਪ੍ਰਬੰਧਕ ਕਮੇਟੀ ਦੇ ਵੱਸ ਹੈ। ਸਾਨੂੰ ਨਾ
ਚਲੋ ਚਲੋ ਕਰਾਓ ਜੀ ਸ਼ੁਰੂ।
ਕਰਾਓ ਜੀ, ਕਰਾਓ ਮੈਚ।
ਚਲੋ ਕਰਾਓ ਮੈਚ ਸਟਾਰਟ, ਸਟਾਰਟ ਕਰਾ ਦੋ ਮੈਚ। ਚਲੋ ਠੀਕ ਹੈ ਜੀ, ਕਰਾਓ ਮੈਚ ਸਟਾਰਟ ਫੌਜੀ ਸਾਹਿਬ। ਚਲੋ ਠੀਕ ਹੈ, ਕਰਾਓ ਮੈਚ ਸਟਾਰਟ।
ਕਰਾਓ ਜੀ ਮੈਚ, ਕੋਈ ਗੱਲ ਨਹੀਂ। ਕਿ ਉੱਠ ਕੇ ਸਵੇਰੇ ਯਾਰੋ ਪੈਂਦਾ ਭੱਜਣਾ, ਉੱਠ ਕੇ ਸਵੇਰੇ ਯਾਰੋ ਪੈਂਦਾ ਭੱਜਣਾ, ਦੁੱਧ ਮੱਖਣਾ ਦੇ ਨਾਲ ਪੈਂਦਾ ਰੱਜਣਾ, ਨਾ ਕੰਮ ਕਰਦੇ ਬਰਗਰ ਪੀਜੇ ਐ, ਜ਼ੋਰ ਨੂੰ ਸਲਾਮਾਂ ਹੁੰਦੀਆਂ ਤਾਂ ਹੀ ਲੱਗਦੇ ਬਾਹਰਲੇ ਵੀਜੇ ਐ, ਕਿ ਜ਼ੋਰ ਨੂੰ ਸਲਾਮਾਂ ਹੁੰਦੀਆਂ ਤਾਂ ਹੀ ਲੱਗਦੇ ਬਾਹਰਲੇ ਵੀਜੇ ਐ। ਚਲੋ ਗੱਭਰੂਆ ਪਾ ਫਿਰ ਕਬੱਡੀ, ਕਿ ਜਿਹਨੂੰ ਕਲਗੀ ਧਰ ਜਾ ਪਿਓ ਮਿਲ ਜਾਏ, ਮਾਤਾ ਸਾਹਿਬ ਕੌਰ ਜੀ ਮਾਂ ਮਿਲ ਜੇ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ। ਜਿਹਨੂੰ ਅਨੰਦਪੁਰ ਸਾਹਿਬ ਦੀ ਥਾਂ ਮਿਲ ਜਾਏ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ, ਜਿਹਨੂੰ ਅਨੰਦਪੁਰ ਸਾਹਿਬ ਦੀ ਥਾਂ ਮਿਲ ਜਾਏ। ਲਓ ਤਾਂ ਸਾਹਮਣੇ ਕਬੱਡੀ ਦੇ ਖੇਡ ਮੈਦਾਨ ਅੰਦਰ ਕਿ ਯੂਲੀ ਬਾਲਪੁਰੀਆ ਅਗਲੇਰੀ ਕਬੱਡੀ ਪਾਉਣ ਵਾਸਤੇ ਵਧਿਆ ਹੋਇਆ, ਕਿ ਬਾਲਪੁਰੀਆ ਯੂਲੀ ਦੀ ਕਬੱਡੀ ਦੇ ਨਾਲ ਜੁੜਦੇ ਆ ਕਿ ਸੱਤੂ ਖਡੂਰ ਸਾਬੀਆ, ਸੱਤੂ ਖਡੂਰ ਸਾਬੀਆ। ਯੂਲੀ ਕਿਹਦੇ ਨਾਲ ਪੰਗਾ ਪਾ ਬੈਠਾ, ਕਿਹਦੇ ਨਾਲ ਪੰਗਾ ਪਾ ਬੈਠਾ ਜੂਲੀ, ਹੁਣ ਮੁਸ਼ਕਲ ਹੈ। ਆ ਕੀ ਬਣ ਗਿਆ, ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਵੇ, ਸੀਰ ਤੋਂ ਪੈ ਗਈ ਖੱਡ, ਖੱਡ ਤੋਂ ਮੋਗਾ ਬਣ ਗਿਆ ਵੇ। ਪੁਆਇੰਟ ਕਹਿੰਦੇ ਜਾਫੀ ਦੇ ਹਿੱਸੇ ਜੁੜਦਾ ਹੋਇਆ ਕਿ ਪੁਆਇੰਟ ਜਾਫੀ ਦੇ ਖੇਤੇ ਖਾਤੇ ਜੁੜਦਾ ਹੋਇਆ। ਚਲੋ ਗੱਭਰੂਆ ਪਾ ਫਿਰ ਕਬੱਡੀ ਕੇ ਸੁੱਖਾ ਨਿਰੰਜਨਪੁਰੀਆ ਅਗਲੇਰੀ ਕਬੱਡੀ ਪਾਉਣ ਵਾਸਤੇ ਅੱਗੇ ਵੱਲ ਵਧਿਆ ਹੋਇਆ।
ਉਧਰ ਬਾਪੂ ਖਜ਼ਾਨ ਸਿੰਘ ਜੀ, ਬਾਪੂ ਦਸੰਦਾ ਸਿੰਘ ਜੀ ਦੇ ਨਾਮ ਤੋਂ ਵੱਡੇ ਸਤਕਾਰ ਪੁੱਜੇ ਹੈ, ਵੱਡੇ ਮੈਚ ਦੇ ਗੱਫੇ ਪੁੱਜੇ ਹੈ। ਲਓ ਸੁੱਖ ਨਿਰੰਜਨਪੁਰੀਆ ਅਗਲੇਰੀ ਕਬੱਡੀ ਪਾਉਣ ਵਾਸਤੇ ਅਗਲ ਵਧਿਆ ਹੋਇਆ। ਨਿਰੰਜਨਪੁਰੀਆ ਸੁੱਖ ਦੀ ਕਬੱਡੀ, ਮੱਲੀ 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 ਮੱਲੀ। ਫਰਕ ਬੜਾ, ਇੱਕ ਬੰਨੇ ਉਨਾਹਠ ਹਜ਼ਾਰਾਂ, ਇੱਕ ਬੰਨੇ ਪੱਚੀ ਹਜ਼ਾਰਾਂ, ਤਾਂ ਵੀ ਜੱਫਾ ਲੱਗ ਗਿਆ।
ਸੁੱਗਾ ਸਾਹਿਬ ਜੀ ਵੇਖ ਲਓ, ਸੱਤੂ ਸੱਤੂ ਖਡੂਰ ਸਾਹਿਬ ਜਾਂ ਸੱਤੂ।
ਉਧਰ ਚੱਲ ਗੱਭਰੂਆ ਫਿਰ ਪੁਆਇੰਟ ਕਹਿੰਦੇ ਜਾਫੀ ਦੇ ਹਿੱਸੇ ਜੁੜਦਾ ਹੋਇਆ ਕਿ ਪੁਆਇੰਟ ਸੱਤੂ ਖਡੂਰ ਸਾਹਿਬੀਆ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਉਧਰ ਮੇਰਾ ਵੀਰ ਗੋਪੀ ਫੌਜੀ ਵੱਡੇ ਸਤਕਾਰ ਵੱਡੇ ਮੈਚ ਦੇ ਗੱਫੇ ਹੈ। ਚੱਲ ਗੱਭਰੂਆ ਪਾ ਫਿਰ ਕਬੱਡੀ। ਲਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕੌਣ ਹੈ? ਯਾਮਾ ਦਾ ਰੇਸ਼ਮ ਅਗਲੇਰੀ ਕਬੱਡੀ ਪਾਉਣ ਵਾਸਤੇ ਅੱਗੇ ਵੱਲ ਵਧਿਆ ਹੋਇਆ। ਖੇਡ ਦੇ ਮੈਦਾਨ ਦੇ ਵਿੱਚ ਕਹਿੰਦੇ ਪੁਆਇੰਟ ਕਿਹਦੇ ਹਿੱਸੇ ਹੈ? ਪੁਆਇੰਟ ਕਿਹਦਾ ਜੀ? ਬੀਰੀ ਬੰਬ ਜੀ, ਪੁਆਇੰਟ ਯਾਫੀ ਦਾ। ਪੁਆਇੰਟ ਕਹਿੰਦੇ ਗੁਰਜੰਟ ਸਿੰਘ ਜੰਟੀ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਮੇਰਾ ਵੀਰ ਹੈਪੀ ਫੌਜੀ ਉਸ ਵੀਰ ਵੱਲੋਂ ਵੱਡੇ ਸਤਕਾਰ ਪੁੱਜੇ ਹੈ।
ਫੈਸਲਾ ਰੈਫਰੀ ਦਾ, ਇਹ ਪਹਿਲਵਾਨਾ ਫੈਸਲਾ ਰੈਫਰੀ ਦਾ ਸਵੇਰ ਦੇ ਰੂਲ ਆ ਤੇ ਬਾਹਰੋਂ ਕੋਈ ਵੀ ਰੌਲਾ ਨਾ ਪਾਵੇ, ਇਹ ਰੈਫਰੀ ਦਾ ਅਸੂਲ ਆ। ਸਵੇਰ ਦੇ ਜੋ ਅਸੀਂ ਚੱਲ ਰਹੇ ਕਾਨੂੰਨ ਤੇ ਉਸੇ ਤੇ ਚੱਲਾਂਗੇ। ਜੋ ਫੈਸਲਾ ਰੈਫਰੀ ਨੇ ਦਿੱਤਾ ਉਹੀ ਹੋਵੇਗਾ। ਕੰਮੋ ਪਹਿਲਵਾਨ ਜੀ,
ਉਧਰ ਕਹਿੰਦੇ ਯੁੱਧਵੀਰ ਤੇ ਅਮਰਤ ਜੇਕਰ ਯੂਰਪ ਦਾ ਟੂਰ ਲਾ ਕੇ ਆਉਂਦੇ ਐ, ਮੇਰਾ ਵੀਰ ਹੈਪੀ ਫੌਜੀ ਤੇ ਪ੍ਰਭ ਊਠਾਂ ਵਾਲੇ ਪਰਿਵਾਰ ਵੱਲੋਂ ਖੁੱਲਾ ਲੰਗਰ ਵਰਤਾਇਆ ਜਾਵੇਗਾ।
ਇਹ ਜਿਹੜਾ ਸਵੇਰ ਦਾ ਫੈਸਲਾ ਚੱਲਦਾ ਨਾ, ਫੈਸਲਾ ਉਹੀ ਹੋਵੇਗਾ।
ਤਿੰਨੇ ਦਿਨ ਚਾਹ ਦਾ ਲੰਗਰ ਜਿਹੜਾ ਖੁੱਲਾ ਵਰਤਾਇਆ ਜਾਵੇਗਾ। ਆਪਾਂ ਪ੍ਰਮਾਤਮਾ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਨੀ ਹੈ। ਮੇਰਾ ਵੀਰ ਹੈਪੀ ਫੌਜੀ ਤੇ ਪ੍ਰਭ ਕਹਿੰਦੇ ਜੇ ਯੁੱਧਵੀਰ ਤੇ ਅਮਰਤ ਯੂਰਪ ਦਾ ਊਠਾਂ ਵਾਲੇ ਪਰਿਵਾਰ ਵੱਲੋਂ ਇਹ ਯੁੱਧਵੀਰ ਤੇ ਅਮਰਤ ਟੂਰ ਲਾ ਕੇ ਆਉਂਦੇ ਤੇ ਤਿੰਨ ਦਿਨ ਚਾਹ ਦਾ ਲੰਗਰ ਚੱਲੇਗਾ। ਚਾਲੋ ਗੱਭਰੂਆ ਪਾ ਫਿਰ ਕਬੱਡੀ। ਲਓ ਸਾਹਮਣੇ ਕਬੱਡੀ ਦੇ ਖੇਡ ਮੈਦਾਨ ਅੰਦਰ ਕੌਣ ਹੈ ਕਿ ਯੂਲੀ ਬਾਲਪੁਰੀਆ ਕਬੱਡੀ ਪਾਉਣ ਵਾਸਤੇ ਵਧਿਆ ਹੋਇਆ। ਉਧਰ ਵੱਡੇ ਸਤਕਾਰ ਹੈ ਮੇਰਾ ਵੀਰ ਗੁਰਮੀਤ ਸਿੰਘ ਜੀ ਸਰਪੰਚ ਸਾਹਿਬ, ਨਾਲ ਪੂਰੀ ਪ੍ਰਬੰਧਕ ਕਮੇਟੀ ਲੱਖਾ ਵੀਰ ਮਿਲਖਾ ਸਿੰਘ ਜੀ, ਉਹਨਾਂ ਵੱਲੋਂ ਵੱਡੇ ਸਤਕਾਰ ਪੁੱਜੇ ਹੈ। ਲਓ ਸਾਹਮਣੇ ਕਬੱਡੀ ਦੇ ਖੇਡ ਮੈਦਾਨ ਅੰਦਰ ਜੂਲੀ ਜੂਲੀ ਪੁਆਇੰਟ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ ਕਿ ਪੁਆਇੰਟ ਕਹਿੰਦੇ ਯੂਲੀ ਬਾਲਪੁਰੀਆ ਆਪਣੀ ਟੀਮ ਦੇ ਹਿੱਸੇ ਜੁੜਦਾ ਹੋਇਆ। ਤਕੜੇ ਜਿਹੜੇ ਕਬੱਡੀ ਦੇ ਮੈਚ ਖੇਡ ਮੈਦਾਨ 'ਚ ਖੇਡੇ ਜਾ ਰਹੇ ਹੈ। ਚੱਲ ਗੱਭਰੂਆ ਪਾ ਫਿਰ ਕਬੱਡੀ, ਕਿ ਜੇ ਖੇਡਣੀ ਹੋਵੇ ਕਬੱਡੀ ਦੁੱਧ ਡੈਰੀਆਂ ਨਹੀਂ ਪਾਈਦਾ, ਪੋਹ ਮਾਘ ਵਿੱਚ ਛੱਡਣਾ ਪੈਂਦਾ, ਨਿੱਘ ਰਜਾਈ ਦਾ, ਜੇਠ ਹਾੜ ਵਿੱਚ ਧੁੱਪਾਂ ਦੀ ਸਹਿਣੀ ਪੈਂਦੀ ਮਾਰ ਮਿੱਤਰੋ, ਸੌਖੇ ਬਾਨਾ ਨਹੀਂ ਕਬੱਡੀ ਦੇ ਸਟਾਰ ਮਿੱਤਰੋ, ਸੌਖੇ ਬਾਨਾ ਨਹੀਂ ਕਬੱਡੀ ਦੇ ਸਟਾਰ ਮਿੱਤਰੋ। ਉਧਰੋਂ ਤਿੰਨ ਸੌ ਪੈਂਹਠ ਵਾਲੇ ਵੀਰ ਕਹਿੰਦੇ ਆ ਜਿਹੜੀਆਂ ਕੱਲ ਦੀਆਂ ਫੋਟੋ ਐ ਐਸ ਕਬੱਡੀ ਕੱਪ ਦੀਆਂ, ਉਹ ਤੁਸੀਂ ਤਿੰਨ ਸੌ ਪੈਂਹਠ kabaddi dot com ਤੇ ਤੱਕ ਸਕਦੇ ਹੋ। ਕੱਲ ਦੀ ਜਿਹੜੀ ਫੋਟੋ ਹੈ ਉਹ ਨੈਟ ਤੇ ਪੈ ਚੁੱਕੀਆਂ ਕਿ ਪੁਆਇੰਟ ਕਹਿੰਦੇ ਮੱਤਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਚੱਲ ਨਿੰਦੀ ਪਾ ਫਿਰ ਕਬੱਡੀ, ਇੰਦਗੜੀਆ ਨਿੰਦੀ ਗਲੇਰੀ ਕਬੱਡੀ ਪਾਉਣ ਵਾਸਤੇ ਅੱਗੇ ਵੱਧਦਾ ਹੋਇਆ। ਨਿੰਦੀ ਦੀ ਪਈ ਹੋਈ ਕਬੱਡੀ ਕਿ ਕਿਤਾਬ ਤਾਂ ਹਰ ਕੋਈ ਲੈ ਲੈਂਦਾ ਪਰ ਪੜ੍ਹਨਾ ਔਖਾ ਏ, ਮੰਜ਼ਿਲ ਵੀ ਰੱਬ ਦੇ ਦਿੰਦਾ ਪਰ ਖੜਨਾ ਔਖਾ ਏ। ਜਿਹੜਾ ਧਰਤੀ ਨੂੰ ਭੁੱਲਦਾ ਵਾ ਟਿਕਦਾ ਸਮਾਨ ਚ ਨਹੀਂ ਚਿਰ ਬਾਹਲਾ, ਕਿ ਮਨ ਨੂੰ ਮਾਰਨਾ ਪੈਂਦਾ ਏ, ਕਿ ਨਾਮ ਜੱਗ ਤੇ ਬਣਾਉਣਾ ਨਹੀਂ ਸੁਖਾਲਾ, ਕਿ ਮਨ ਨੂੰ ਮਾਰਨਾ ਪੈਂਦਾ ਏ, ਨਾਮ ਜੱਗ ਤੇ ਬਣਾਉਣਾ ਨਹੀਂ ਸੁਖਾਲਾ। ਚਲੋ ਸੇਠੀ ਪਾ ਫਿਰ ਕਬੱਡੀ, ਕਿ ਕਬੱਡੀ ਖੇਡ ਮੈਦਾਨ ਦੇ ਚੋਂ ਕੁਲਦੀਪ ਸੇਠੀ ਅਗਲੇਰੀ ਕਬੱਡੀ ਪਾਉਣ ਵਾਸਤੇ ਅੱਗੇ ਵਧਿਆ ਹੋਇਆ। ਉਧਰ ਮੇਰਾ ਵੀਰ ਹੈਪੀ ਤੇ ਪ੍ਰਭ ਕਹਿੰਦੇ ਜੇਕਰ ਰੂਸੀ ਕਬੱਡੀ ਖੇਡਦਾ ਗੋਡਾ ਠੀਕ ਕਰਕੇ ਤੇ ਪੰਜ ਬੋਰੀਆਂ ਖੰਡ ਦੀਆਂ ਦੇਵਾਂਗੇ। ਕਿਆ ਲੋਕ ਗੱਭਰੂਆ ਪਾ ਫਿਰ ਕਬੱਡੀ ਲਓ। ਸੇਠੀ ਕੁਲਦੀਪ ਸਿੰਘ ਪੂਰਾ ਨਾਮ ਹੈ, ਕਬੱਡੀ ਪਾਉਣ ਵਾਸਤੇ ਅੱਗੇ ਵਧਿਆ ਹੋਇਆ ਹੈ ਕਿ ਖੀਰਾਵਾਲ ਦੇ ਤਾਰੀ ਨੂੰ ਹਲਕਾ ਕੀਤਾ ਟੱਚ ਤੇ ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ। ਚਲੋ ਯਾਮਾ ਰਹੀਆ ਪਾ ਫਿਰ ਕਬੱਡੀ, ਕਿ ਲਓ ਰੇਸ਼ਮ ਜਾਮਾ ਰਾਏ ਦਾ ਕਿ ਪੂਣੀਆਂ ਮੈਂ ਤਿੰਨ ਕੱਤੀਆਂ ਟੁੱਟ ਪੈਣੇ ਦਾ ਪੰਦਰਵਾਂ ਗੇੜਾ ਹੈ। ਪੂਣੀਆਂ ਮੈਂ ਤਿੰਨ ਕੱਤੀਆਂ ਟੁੱਟ ਪੈਣੇ ਦਾ ਪੰਦਰਵਾਂ ਗੇੜਾ ਕਿ ਜਿੱਤ ਹਾਰ ਦਾ ਸਾਗਰ ਜ਼ਿੰਦਗੀ ਸਦਾ ਨਹੀਂ ਮੌਜ ਬਹਾਰਾਂ, ਮਰ ਮਾਰ ਕੇ ਜੋ ਕਰਦੇ ਕਸਰਤਾਂ ਉਹੀ ਮਾਰਦੇ ਮਾਰਾਂ, ਕਿ ਸ਼ੈਲੇ ਵਾਲਿਆ ਦੁਨੀਆ ਉੱਤੇ ਯਾਰਾਂ ਨਾਲ ਬਹਾਰਾਂ, ਕਦੀ ਮਿਲਦੇ ਨੇ ਕੱਪ ਲਿਸ਼ਕਦੇ ਕਦੀ ਮਿਲਦੀਆਂ ਹਾਰਾਂ, ਕਿ ਕਦੀ ਮਿਲਦੇ ਨੇ ਕੱਪ ਲਿਸ਼ਕਦੇ ਕਦੀ ਮਿਲਦੀਆਂ ਹਾਰਾਂ।
ਆਹਾ ਹਾ ਵਾਹ ਜਵਾਨਾ ਵਾਹ।
ਪੁਆਇੰਟ ਰੇਡਰ ਦਾ।
ਹਾਂਜੀ ਸੁੱਗਾ ਸਾਹਿਬ, ਇੱਕ ਮਿੰਟ ਵਾਸਤੇ ਸਾਡੇ ਨਗਰ ਦੇ ਬਾਬਾ ਲਖਵਿੰਦਰ ਸਿੰਘ ਲੱਖਾ ਮਿਸਤਰੀ ਸਿੰਘ, ਉਹ ਜ਼ਰੂਰੀ ਪਹਿਰੇ ਤੇ ਗਏ ਹੋਏ ਨੇ। ਸੱਚੇ ਪਾਤਸ਼ਾਹ ਦੇ ਚਰਨਾਂ ਚੋਂ ਅਰਦਾਸ ਕੀਤੀ ਹੈ, ਮਹਾਰਾਜ ਮੋਰਚਾ ਫਤਿਹ ਕਰ ਦਿਓ ਤੇ ਇਕਵੰਜਾ ਸੌ ਰੁਪਈਆ ਬਾਬਾ ਜੀ ਤੁਹਾਡੇ ਲੰਗਰਾਂ ਵਿੱਚ ਸੇਵਾ ਹਾਜ਼ਰ ਕਰਾਂਗੇ। ਉਹਨਾਂ ਦੀ ਅਰਦਾਸ ਭਾਵਨਾ ਨੂੰ ਭਾਗ ਲਾ ਦਿਓ ਤੇ ਸੰਗਤ ਜੀ ਮੋਹਰ ਲਾ ਦਿਓ ਜੈਕਾਰਾ ਲਾ ਕੇ ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਹਾਂਜੀ ਸੁੱਗਾ ਸਾਹਿਬ।
ਉਧਰ ਇਕਬਾਲ ਸਿੰਘ ਜੀ ਸਰਕਲ ਪ੍ਰਧਾਨ ਕਹਿੰਦੇ ਗੁਰਦਿੱਤ ਜਿੰਨੇ ਜੱਫੇ ਲਾਉਂਦਾ ਸ਼੍ਰੋਮਣੀ ਕਮੇਟੀ ਦਾ ਪਲੇਅਰ ਹੈ, ਉਹਨੇ ਪੰਜ ਪੰਜ ਸੌ ਦੇ ਨੋਟ ਹੋਣਗੇ ਜਿੰਨੇ ਜੱਫੇ ਗੁਰਦਿੱਤ ਲਾਵੇਗਾ। ਲਓ ਖੇਡ ਮੈਦਾਨ 'ਚ ਨਰੰਜਨਪੁਰੀਆ ਸੁੱਖਾ ਕਬੱਡੀ ਪਾਉਣ ਵਾਸਤੇ ਅੱਗੇ ਵਧਿਆ ਹੋਇਆ। ਸੁੱਖੇ ਨਰੰਜਨਪੁਰੀਆ ਦੀ ਕਬੱਡੀ ਦੇ ਨਾਲ ਜੁੜਦੇ ਆ। ਇੱਕ ਕੰਨੀ ਤੇ ਜਿੰਦਾ ਟਰਪੱਲੇ ਪਿੰਡ ਵਾਲਾ। ਲਓ ਸਾਹਮਣੇ ਕਬੱਡੀ ਦੇ ਖੇਡ ਮੈਦਾਨ ਅੰਦਰੋਂ ਤਾੜੀਆਂ ਮਾਰ ਦੋ ਦਰਸ਼ਕੋ। ਨਰੰਜਨਪੁਰੀਆ ਤੇ ਜਿੰਦਾ, ਜਿੰਦਾ ਤੇ ਨਰੰਜਨਪੁਰੀਆ, ਤਾੜੀਆਂ ਮਾਰ ਦੋ ਕਰਾਂ, ਫਰਕ ਵੇਖ ਲੋ ਕਿੰਨਾ। ਇੱਕ ਬੰਨੇ ਜਿੰਦਾ ਤੇ ਇੱਕ ਬੰਨੇ ਨਰੰਜਨਪੁਰੀਆ। ਪੁਆਇੰਟ ਜਾਫੀ ਦੇ ਹਿੱਸੇ ਜੁੜਦਾ ਹੋਇਆ। ਉਧਰ ਯੁੱਧਵੀਰ ਮਿੰਦੂ ਤੋਤਾ ਕਹਿੰਦੇ ਤਕੜੀ ਕਬੱਡੀ ਖੇਡਣ, ਰੂਸੀ Rani Wallah ਦਾ ਤਕੜੀ ਕਬੱਡੀ ਖੇਡੇ, ਅਮਰਤ ਹੋਣੀ ਤਕੜੀ ਕਬੱਡੀ ਖੇਡਣ ਤੇ ਵੱਡੇ ਮਾਣ ਸਨਮਾਨ ਕਰਾਂਗੇ ਔਰ ਚਾਹ ਦੇ ਲੰਗਰ ਤਿੰਨੇ ਦਿਨ ਚੱਲਣਗੇ। ਲਓ ਖੇਡ ਮੈਦਾਨ ਦੇ ਵਿੱਚ ਕੌਣ ਹੈ ਕਿ ਜੂਲੀ ਦੀ ਕਬੱਡੀ ਹੈ ਤੇ ਜੱਫਾ ਕਹਿੰਦੇ ਕਿਹਦਾ ਹੈ? ਇਹ ਆ ਸੋਢੀ ਰਤਨਗੜ੍ਹ ਦਾ, ਜਿਹਨੇ ਹੁਣ ਜੱਫਾ ਲਾਇਆ ਕਿ ਤੇ ਗੁਰਦਿੱਤ ਦਾ ਪੰਜ ਸੌ ਰੁਪਈਆ ਸਰਦਾਰ ਇਕਬਾਲ ਸਿੰਘ ਜੀ ਊਠਾਂ ਵਾਲਾ ਪਰਿਵਾਰ ਸਰਕਲ ਪ੍ਰਧਾਨ ਕਹਿੰਦੇ ਐ, ਗੁਰਦਿੱਤ ਜਿੰਨੇ ਜੱਫੇ ਲਾਉਂਦਾ ਪੰਜ ਪੰਜ ਸੌ ਦਾ ਮਾਨ ਸਨਮਾਨ ਹੋਣਗੇ। ਤੇ ਕਬੱਡੀ ਖੇਡ ਮੈਦਾਨ ਦੇ ਵਿੱਚ ਕੌਣ ਹੈ? ਰੇਸ਼ਮ ਯਾਮਾ ਰਾਏ ਦੀ ਧਰਤੀ ਦਾ ਅਗਲੇਰੀ ਕਬੱਡੀ ਪਾਉਣ ਵਾਸਤੇ ਅੱਗੇ ਵੱਲ ਵਾਧਾ ਹੋਇਆ। ਰੇਸ਼ਮ ਜਾਮਾ ਰਾਏ ਦੀ ਕਬੱਡੀ ਤੇ ਉੜਦੀ ਹੋਈ ਮਾਂ ਮਿੱਟੀ ਦੀ ਧੂੜ ਹੈ ਕਿ ਸੈਂਕੜਿਆਂ ਤੋਂ ਤੁਰੀ ਕਬੱਡੀ ਬਣੀ ਕਰੋੜਾਂ ਦੀ, ਪੱਕੀ ਸਾਥਣ ਬਣ ਗਈ ਪਿੰਡ ਦੇ ਪਿੱਪਲਾਂ ਬੋੜਾਂ ਦੀ, ਮੁੰਡਿਆਂ ਖਾੜੇ ਗੋਡੇ ਕਈ ਲਿਆ ਕੇ ਹੋਰਾਂ ਦੀ, ਇਹ ਸਭ ਬਾਦਲ ਸਾਹਿਬ ਦੀ ਮਿਹਰ ਹੈ, ਕਬੱਡੀ ਬਣੀ ਕਰੋੜਾਂ ਦੀ, ਇਹ ਸਭ ਬਾਦਲ ਸਾਹਿਬ ਦੀ ਮਿਹਰ ਹੈ, ਕਬੱਡੀ ਬਣੀ ਕਰੋੜਾਂ ਦੀ। ਇਹ ਆ ਰੇਸ਼ਮ ਜਾਮਾ ਰਾਏ ਦਾ। ਕਹਿੰਦੇ ਜੱਟ ਨੇ ਯੂਰਪ ਦੇ ਖੇਡ ਮੈਦਾਨਾਂ 'ਚ ਤਕੜੀਆਂ ਕਬੱਡੀਆਂ ਪਾਈਆਂ ਤੇ ਬੈਸਟ ਧਾਵੀ ਦਾ ਮਾਣ ਹਾਸਲ ਹੋਇਆ। ਇੰਗਲੈਂਡ ਖੇਡਿਆ, ਕੈਨੇਡਾ ਖੇਡਿਆ, ਯੂ ਐਸ ਏ ਖੇਡਿਆ। ਲਓ ਸਾਹਮਣੇ ਕਬੱਡੀ ਦੇ ਖੇਡ ਮੈਦਾਨ ਅੰਦਰ ਕਿ ਮੱਤਾ ਸ਼ਿਕਾਰ ਮਾਛੀਆਂ ਦਾ ਅਗਲੇਰੀ ਕਬੱਡੀ ਪਾਉਣ ਵਾਸਤੇ ਅੱਗੇ ਵਧਦਾ ਹੋਇਆ। ਸ਼ਿਕਾਰ ਮਾਛੀਆਂ ਵਾਲੇ ਮੱਤੇ ਦੀ ਕਬੱਡੀ ਤੇ ਕੌਣ ਹੈ? ਖਡੂਰ ਸਾਬੀਆ, ਸੱਤੂ ਖਡੂਰ ਸਾਬੀਆ, ਸੱਤੂ ਖਡੂਰ ਸਾਬੀਆ, ਸੱਤੂ ਖਡੂਰ, ਹੰਦੇ ਦੂਰ, ਹੰਦੇ ਦੂਰ। ਗੁਰਦਾਸਪੁਰੀਆ ਇਹ ਸੱਤੂ ਖਡੂਰ, ਜੇ ਪੈ ਗਿਆ ਹੱਥ ਤੇ ਹੰਦੇ ਦੂਰ, ਪੈ ਗਿਆ ਹੱਥ ਤੇ ਹੰਦੇ ਦੂਰ। ਪੁਆਇੰਟ ਜਾਫੀ ਦੇ ਹਿੱਸੇ ਜੁੜਦਾ ਹੋਇਆ। ਚਾਲੋ ਕਬਰਗਾ ਪਾ ਫਿਰ ਕਬੱਡੀ, ਅਗਲੇਰੀ ਕਬੱਡੀ ਨਿੰਦੀ ਇੰਦਗੜ੍ਹ ਦਾ ਕਬੱਡੀ ਪਾਉਣ ਵਾਸਤੇ ਅਗਲਾ ਵਧਿਆ ਹੋਇਆ।
ਖੇਡ ਮੈਦਾਨ ਦੇ ਵਿੱਚ ਇੰਦਗੜੀਆ ਨਿੰਦੀ ਕਬੱਡੀ ਪਾਉਣ ਵਾਸਤੇ ਅਗਲੇ ਵਧਿਆ ਹੋਇਆ ਹੈ। ਤੱਕਦੇ ਚੌਹਾਂ ਭਰਾਵਾਂ ਦੀ ਘੁੰਮਦੀ ਚੈਨ, ਗੁਰਜੰਟ ਜੰਟੀ ਵਰਗੇ ਕਿ ਲੁੱਡੀ ਅਤੇ ਧਮਾਲ ਇਹਨਾਂ ਦੀ ਜੱਗੋ ਨਿਆਰੀ ਹੈ। ਹਾਕੀ ਵਾਲੀਬਾਲ ਕਬੱਡੀ ਖੇਡ ਪਿਆਰੀ ਹੈ ਕਿ ਰਲ ਮਿਲ ਕੇ ਮੇਲੇ ਤੇ ਤਿਉਹਾਰ ਮਨਾਉਂਦੇ ਨੇ। ਸਾਰਾ ਜੱਗ ਗਵਾਹ ਕਿ ਪੰਜਾਬੀ ਸ਼ੇਰ ਕਹਾਉਂਦੇ ਨੇ, ਕਿ ਸਾਰਾ ਜੱਗ ਗਵਾਹ ਪੰਜਾਬੀ ਸ਼ੇਰ ਕਹਾਉਂਦੇ ਐ। ਇਹ ਆ ਸੱਤਾ ਟਰਪੱਲੇ ਪਿੰਡ ਵਾਲਾ ਜਿਹਨੇ ਹੁਣ ਜਫਾ ਲਾਇਆ। ਫੌਜੀ ਸਾਹਿਬ, ਜਫਾ ਸੱਤੇ ਦਾ ਹੋ ਗਿਆ ਕਿ ਪੁਆਇੰਟ ਜਾਫੀ ਦੇ ਹਿੱਸੇ ਜੁੜਦਾ ਹੋਇਆ ਤੇ ਕਬੱਡੀ ਯੂਲੀ ਬਾਲਪੁਰੀਆ ਕਬੱਡੀ ਪਾਉਣ ਵਾਸਤੇ ਵਧਿਆ ਹੋਇਆ। ਸਾਹਮਣੇ ਤੱਕ ਦੇ ਕਬੱਡੀ ਦੇ ਖੇਡ ਮੈਦਾਨ ਅੰਦਰ ਯੂਲੀ ਬਾਲਪੁਰੀਆ ਅਗਲੇਰੀ ਕਬੱਡੀ ਪਾਉਣ ਵਾਸਤੇ ਤੇ ਉਧਰ ਕਾਣ ਸੱਤੂ ਖਡੂਰ ਸਾਹਿਬੀਆ ਵੱਧ ਕੇ ਕੀਤੀ ਟਰਾਈ ਕਿ ਪੁਆਇੰਟ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ ਕਿ ਪੁਆਇੰਟ ਯੂਲੀ ਬਾਲਪੁਰੀਆ ਆਪਣੀ ਟੀਮ ਦੇ ਹਿੱਸੇ ਜੋੜਦਾ। ਚੱਲ ਗੱਭਰੂਆ ਪਾ ਫਿਰ ਕਬੱਡੀ ਕਿ ਯੋਧਿਆ ਸਪੀਕਰਾਂ 'ਚ ਨਾਮ ਬੋਲਦਾ, ਇੱਕ ਪਿੰਡ ਨਹੀਂ ਉਹ ਕਹਿੰਦੇ ਥਾਂ ਥਾਂ ਬੋਲਦਾ। ਕਿਹਦਾ ਪੁੱਤ ਕਿਹਦਾ ਪੋਤਾ ਚੰਡਿਆ ਏ ਕਿਹੜੇ ਕੋਚ ਮਹਾਨ ਦਾ ਪੁੱਤ, ਜਿੰਨਾ ਮਾਵਾਂ ਦੇ ਕਬੱਡੀ ਖੇਡਦੇ ਨਾਮ ਉੱਚਾ ਹੋ ਜੇ ਸਾਰੇ ਖਾਨਦਾਨ ਦਾ। ਕਿ ਪੁੱਤ ਜਿੰਨਾ ਮਾਵਾਂ ਦੇ ਕਬੱਡੀ ਖੇਡਦੇ ਨਾਮ ਉੱਚਾ ਹੋ ਜੇ ਸਾਰੇ ਖਾਨਦਾਨ ਦਾ। ਇਹ ਆ ਰੇਸ਼ਮ ਗੁਰਦਿੱਤ ਸਿਆ ਪੰਜ ਸੌ ਰੁਪਈਆ ਹੀ। ਇਕਬਾਲ ਸਿੰਘ ਜੀ ਊਠਾਂ ਵਾਲੇ ਸਰਕਲ ਪ੍ਰਧਾਨ ਕਹਿੰਦੇ ਜੇ ਗੁਰਦਿੱਤ ਜਫਾ ਲਾਉਂਦਾ ਪੰਜ ਸੌ, ਉਧਰ ਸੋਢੀ ਰਤਨ ਕਰਦਾ। ਸਾਹਮਣੇ ਕਬੱਡੀ ਦੇ ਖੇਡ ਮੈਦਾਨ ਅੰਦਰ ਸੋਢੀ ਤੇ ਯੂਲੀ, ਯੂਲੀ ਤੇ ਸੋਢੀ, ਯੂਲੀ ਤੇ ਸੋਢੀ। ਇਹ ਆ ਯੂਲੀ ਬਾਲਪੁਰੀਆ, ਯੂਲੀ ਬਾਲਪੁਰੀਆ ਪਾ ਕਬੱਡੀ ਤੇ ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ। ਚੱਲ ਜਾਂ ਮਾਰਿਆ ਪਾ ਫਿਰ ਕਬੱਡੀ। ਹੁਣ ਕੈਂਠਿਆਂ ਦੀ ਦੌੜ ਮੈਨੂੰ ਲੱਗਦਾ ਜਾਂ ਮਾਰਿਆ ਰੇਸ਼ਮ ਤੇ ਕਹਿੰਦੇ ਯੂਲੀ ਦੇ ਵਿੱਚ ਕੈਂਠਿਆਂ ਦੀ ਦੌੜ ਚੱਲਦੀ ਹੈ। ਕੈਂਠਿਆਂ ਦੀ ਦੌੜ, ਜਿਹੜਾ ਸੋਨੇ ਦਾ ਕੈਂਠਾ ਇੱਕ ਤੋਲੇ ਦਾ ਇਕਾਹਠ ਹਜ਼ਾਰ ਤੇ ਇਕਵੰਜਾ ਹਜ਼ਾਰ ਰੁਪਇਆ ਨਾਮ ਤੇ ਸੋਨੇ ਦੇ ਕੈਂਠੇ ਅੱਜ ਖੇਡ ਮੈਦਾਨ 'ਚ ਦਿੱਤੇ ਜਾਣੇ ਆ। ਇਹ ਕੌਣ ਹੈ? ਜਿੰਦਾ, ਜਿੰਦਾ ਟਰਪੱਲੇ ਪਿੰਡ ਵਾਲਾ। ਲਓ ਸਾਹਮਣੇ ਕਬੱਡੀ ਦੇ ਖੇਡ ਮੈਦਾਨ ਅੰਦਰ ਉਧਰ ਤੀਹ ਸੈਕਿੰਡ ਦਾ ਸਮਾਂ, ਪਰ ਪੁਆਇੰਟ ਰੇਡਰ ਦਾ। ਵਾਹ ਨੀ ਤਕਦੀਰੇ ਵਾਹ, ਵਾਹ ਨੀ ਤਕਦੀਰੇ ਵਾਹ। ਪੁਆਇੰਟ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ, ਪੁਆਇੰਟ ਰੇਡਰ ਦਾ। ਤੇ ਕਬੱਡੀ ਕੁਲਦੀਪ ਸਿੰਘ ਸੇਠੀ ਕਬੱਡੀ ਪਾਉਣ ਵਾਸਤੇ ਵਧਿਆ ਹੋਇਆ। ਹਨੇਰੀਆਂ ਵੀ ਆਉਂਦੀਆਂ ਤੂਫਾਨ ਚਲੇ ਜਾਂਦੇ ਨੇ, ਹਨੇਰੀਆਂ ਵੀ ਆਉਂਦੀਆਂ ਤੂਫਾਨ ਚਲੇ ਜਾਂਦੇ।
ਹੈਲੋ ਚੋਗਾ ਸਾਹਿਬ ਜੀ, ਅੱਜ ਸਾਡੇ ਪ੍ਰਧਾਨ ਸਾਹਿਬ ਜਿਹੜੇ ਸਪੋਰਟਸ ਕਲੱਬ ਦੇ ਪ੍ਰਧਾਨ ਸਾਹਿਬ ਚਰਨਜੀਤ ਸਿੰਘ ਆ ਬਾਬੇ ਕੇ, ਉਹ ਜੀ ਪੂਰੇ ਖੁਸ਼ ਹੋ ਕਹਿੰਦੇ ਬੜੀਆਂ ਰੌਣਕਾਂ ਲੱਗੀਆਂ ਅੱਜ, ਬੜੀ ਲੰਮੀ ਸੇ।
ਉਧਰ ਚਰਨ ਸਿੰਘ ਜੀ ਪ੍ਰਧਾਨ ਬਾਬੇ ਕੇ ਕਹਿੰਦੇ ਪੂਰੇ ਖੁਸ਼ ਹੈ। ਪੰਜ ਸੌ ਪੰਜ ਸੌ ਪਰ ਨਹੀਂ ਗੁਰਦਿੱਤ ਸਿਆ, ਬਾਪੂ ਗਾਂਧੀ ਵਾਲਾ ਨੋਟ ਛੱਡਦਾ ਹੀ ਪੁਆਇੰਟ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਚਲੋ ਇੰਦਗੜੀਆ ਪਾ ਫਿਰ ਕਬੱਡੀ ਕਿ ਨਿੰਦੀ ਇੰਦਗੜੀਆ ਅਗਲੇਰੀ ਕਬੱਡੀ ਪਾਉਣ ਵਾਸਤੇ ਅੱਗੇ ਵੱਲ ਵਧਦਾ ਹੈ। ਇੱਕ ਹਜ਼ਾਰ ਜੇ ਗੁਰਦਿੱਤ ਜਫਾ ਲਾਉਣਾ, ਇੱਕ ਹਜ਼ਾਰ ਰੁਪਈਆ ਜੇਕਰ ਗੁਰਦਿੱਤ ਜਫਾ ਲਾਵੇਗਾ, ਇਕਬਾਲ ਸਿੰਘ ਉਠਲ ਦਾ ਪਰਿਵਾਰ ਕਹਿੰਦਾ ਇੱਕ ਹਜ਼ਾਰ ਰੁਪਈਆ ਦੇਣਾ। ਉਧਰ ਸਾਡੇ ਪ੍ਰਧਾਨ ਸਾਹਿਬ ਗੁਰਮੀਤ ਸਿੰਘ ਜੀ ਪੂਰੇ ਖੁਸ਼ ਹੈ, ਪੂਰੇ ਖੁਸ਼ ਨਜ਼ਰੀ ਹੈ। ਕਹਿੰਦੇ ਜਿਹੜਾ ਸਾਡਾ ਕੱਪ ਹੈ, ਕਬੱਡੀ ਦਾ ਕੱਪ ਸ਼ਾਨੋ ਸ਼ੌਕ ਦੇ ਨਾਲ ਸਮਾਪਤੀ ਵੱਲ ਵਧ ਰਿਹਾ ਤੇ ਕਬੱਡੀ ਸਾਹਮਣੇ ਤੱਕਦੇ ਹੈ। ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ, ਪੁਆਇੰਟ ਰੇਡਰ ਦਾ ਗੁਰਦਿੱਤ ਸਿਆਂ ਇੱਕ ਹਜ਼ਾਰ ਰੁਪਈਆ, ਗੁਰਦਿੱਤ ਇੱਕ ਹਜ਼ਾਰ ਰੁਪਈਆ ਜੇ ਜਫਾ ਲਾਉਣਾ। ਸਿੱਖ ਸਰਦਾਰ ਗੱਭਰੂ ਹੈ ਖੇਡ ਦੇ ਮੈਦਾਨ ਦੇ ਵਿੱਚ। ਜੂਲੀ ਬਾਲਪੁਰੀਆ ਗਲੇਰੀ ਕਬੱਡੀ ਪਾਉਣ ਵਾਸਤੇ ਅੱਗੇ ਵਧਦਾ ਹੋਇਆ। ਲਓ ਖੇਡ ਮੈਦਾਨ 'ਚ ਯੂਲੀ ਬਾਲਪੁਰੀਆ ਦੀ ਕਬੱਡੀ ਤੇ ਇੱਕ ਹਜ਼ਾਰ ਰੁਪਈਆ ਗੁਰਦਿੱਤ ਨੂੰ ਦਿੱਤਾ ਜਾਣਾ। ਸੱਤੂ ਨਾਲ ਸੋਢੀ ਇੱਕ ਨਹੀਂ ਤੇ ਤਾਰੀ ਖੀਰਾਵਾਲ ਦਾ। ਡਬਲ ਟੱਚ ਦੇ ਇਸ਼ਾਰੇ ਹੈ ਕਿ ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ, ਕਿ ਪੁਆਇੰਟ ਰੇਡਰ ਦੇ ਖਾਤੇ ਜੁੜਦਾ ਹੋਇਆ। ਜੇ ਕਬੱਡੀ ਵਧੀਆ ਲੱਗਦੀ ਜ਼ੋਰਦਾਰ ਕਲਕਾਰੀ ਮਾਰ ਕੇ ਦੱਸੋ, ਲਲਕਾਰਾ ਮਾਰ ਕੇ ਦੱਸੋ ਕਬੱਡੀ ਕਿੰਨੀ ਵਧੀਆ ਲੱਗਦੀ ਹੈ। ਅੱਜ ਤਾੜੀਆਂ ਨਾਲ ਮੈਦਾਨ ਗੂੰਜਦਾ, ਗੂੰਜਦਾ ਤਾੜੀਆਂ ਨਾਲ ਮੈਦਾਨ। ਚੱਲ ਇੰਦਗੜੀਆ ਪਾ ਫਿਰ ਕਬੱਡੀ ਕਿ ਨਿੰਦੀ ਇੰਦਗੜੀਆ ਅਗਲੇਰੀ ਕਬੱਡੀ ਪਾਉਣ ਵਾਸਤੇ ਅੱਗੇ ਵੱਲ ਵਾਧਾ ਹੋਇਆ ਕਿ ਚੱਲ ਮੇਲੇ ਨੂੰ ਚੱਲੀਏ, ਪਾਲਾ ਗੇਰ ਤੂੰ ਗੱਡੀ ਦਾ। ਅੱਜ Rani Wallah ਵਿੱਚ ਮੇਲਾ ਲੱਗਿਆ ਮਾਂ ਖੇਡ ਕਬੱਡੀ ਦਾ, ਕਿ Rani Wallah ਪਿੰਡ ਲੱਗਿਆ ਮੇਲਾ ਮਾਂ ਖੇਡ ਕਬੱਡੀ। ਰੂਸੀ ਅਮਰਤ ਤੇ ਮਿੰਦੂ ਕਹਿੰਦੇ ਜੇ ਜੋਧਵੀਰ ਤੇ ਤੋਤੇ ਵਰਗੇ ਵਧੀਆ ਕਬੱਡੀ ਖੇਡਦੇ ਆ। ਊਠਾਂ ਵਾਲੇ ਦਾ ਪਰਿਵਾਰ ਕਹਿੰਦਾ ਵੱਡੇ ਤਿੰਨ ਦਿਨ ਚਾਹ ਦਾ ਲੰਗਰ, ਤੇ ਉਧਰ ਕਹਿੰਦੇ ਰੂਸੀ ਵਧੀਆ ਕਬੱਡੀ ਖੇਡਦਾ ਤੇ ਹੈਪੀ ਫੌਜੀ ਵੀਰ ਕਹਿੰਦਾ ਕਹਿੰਦਾ ਮੈਂ ਪੰਜ ਬੋਰੀਆਂ ਖੰਡ ਦੀਆਂ ਇੱਥੇ ਦੇਵਾਂਗਾ ਜੇਕਰ ਪੁੱਤਰ ਦੀ ਦਾਤ ਬਖਸ਼ਦਾ ਪ੍ਰਮਾਤਮਾ, ਤੇ ਬੁਲਟ ਮੋਟਰਸਾਈਕਲ। ਲਓ ਯੂਲੀ ਬਾਲਪੁਰੀਆ, ਬਾਲਪੁਰੀਆ ਯੂਲੀ ਇੱਕ ਵਾਲੇ ਯੋਰ ਅੱਗੇ ਦੁਨੀਆ ਨੇ ਆਉਂਦੀ ਹੈ। ਇਹ ਵੀ ਗੱਲ ਸੱਚ ਰੰਗ ਮਿਹਨਤ ਲਿਆਉਂਦੀ ਹੈ, ਇਹ ਵੀ ਗੱਲ ਸੱਚ ਰੰਗ ਮਿਹਨਤ ਲਿਆਉਂਦੀ ਹੈ।
ਹੈਲੋ ਭੁੱਲ ਗਿਆ, ਬਹਿ ਜਾ ਥੱਲੇ ਯਾਰ।
ਮੈਚ ਇੱਥੇ ਸਮਾਪਤ ਹੈ। ਕਿਹੜੀ ਟੀਮ ਜੇਤੂ ਰਹੀ ਹੈ ਜੀ?
ਬੋਲੇ ਸੋ ਨਿਹਾਲ।
ਸ਼ੋਰ ਦੇ ਅਠਾਈ ਪੁਆਇੰਟ ਹੈ ਤੇ ਫਤਿਹਾਬਾਦ ਦੇ ਪੁਆਇੰਟ ਹੈ ਸਾਢੇ ਤੀਹ। ਤੇ ਬੈਟ ਰੇਡਰ ਤੇ ਬੈਟ ਜਾਫੀ ਦੱਸ ਦਿਓ ਕਿਹੜਾ ਆਇਆ ਜੀ? ਬੈਟ ਰੇਡਰ ਤੇ ਬੈਟ ਜਾਫੀ ਫੌਜੀ ਸਾਹਿਬ ਦੱਸਿਓ ਕਿਹੜਾ ਬੈਟ ਰੇਡਰ ਹੈ, ਕਿਹੜਾ ਬੈਟ ਜਾਫੀ ਹੈ?
ਸਾਰਾ ਬੋਲਦੇ ਕਰੀ ਫਿਰ ਤੈਨੂੰ ਮਿਲਦੇ ਆ ਤੇਰਾ ਕਰਦੇ ਆ।
ਉਧਰ ਕਹਿੰਦੇ ਵੀ ਸਟੇਜ ਤੇ ਰੂਸੀ ਮਿੰਦੂ ਤੋਤਾ ਵਧੀਆ ਕਬੱਡੀ ਖੇਡਦੇ, ਅਮਰਤ ਵਰਗੇ, ਯੋਧਵੀਰ ਵਰਗੇ। ਤੇ ਫੌਜੀ ਕਹਿੰਦਾ ਪੰਜ ਬੋਰੀਆਂ ਖੰਡ ਦੀਆਂ ਤੇ ਨਾਲ ਜੇਕਰ ਪੁੱਤਰ ਦੀ ਦਾਜ ਪ੍ਰਮਾਤਮਾ ਦਿੰਦਾ।
ਓਏ ਸਾਈਡ ਤੇ ਹੋ ਬੱਚੇ, ਬੱਚੇ ਪਰੇ ਹੋ।
ਉਧਰ ਕਹਿੰਦੇ ਚੰਬੇ ਦਾ ਮੈਚ ਤੇਈ ਤਰੀਕ ਨੂੰ ਤਕੜਾ ਖੇਡਿਆ ਜਾਣਾ ਹੈ। ਔਰ ਫਿਰ ਤੋਂ ਆਪਾਂ ਅਰਦਾਸ ਕਰਨੀ ਹੈ ਫੌਜੀ ਨੂੰ, ਪ੍ਰਮਾਤਮਾ ਅਗਲੇ ਸਾਲ ਪੁੱਤਰ ਦੀ ਦਾਤ ਦੇਵੇ, ਬੁਲਟ ਮੋਟਰਸਾਈਕਲ ਬੈਸਟ ਜਾਫੀ ਨੂੰ, ਤੇ ਕਹਿੰਦਾ ਸੁੱਗਿਆ ਤੇਰੇ ਵਿਸ਼ੇਸ਼ ਸਨਮਾਨ ਹੋਣਗੇ।
ਪਹਿਲਾਂ ਸੱਟੂ ਜਗੂਸਰੀਆ ਤੇ ਰੇਸ਼ਮ ਗਾਮਾ ਰਹਿ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅਸੀਂ ਪਹਿਲਾਂ ਬੇਨਤੀ ਕਰਾਂਗੇ ਰੇਸ਼ਮ ਗਾਮਾ ਰਾਈਆ ਤੇ ਸੱਟੂ ਕੰਮੋ ਸਾਹਿਬ ਦੀ, ਕੰਮੋ ਸਾਹਿਬ ਦੀ ਪਹਿਲਾਂ ਆਪਦੇ ਦੋਵੇਂ ਖਿਡਾਰੀ ਸੱਟੂ ਤੇ ਰੇਸ਼ਮ ਉਹ ਦੋਵੇਂ ਲੈ ਕੇ ਆਓ।
ਬਾ ਪ੍ਰਗਟ ਸਿੰਘ ਜੀ ਦਲੇਰ ਕਮਿਸ਼ਨਰ, ਉਹਨਾਂ ਵੱਲੋਂ ਵੱਡੇ ਸਤਿਕਾਰ ਪੁੱਜੇ ਹੈ।
ਉਹ ਪਿੱਛੇ ਪਿੱਛੇ ਹੋ। ਹੈਲੋ, ਸੱਟੂ ਤੇ ਰੇਸ਼ਮ ਪਹਿਲਾਂ ਦੋਵਾਂ ਨੂੰ ਕੋਨੇ ਕੈਂਠੇ ਦੇਣੇ ਪਹਿਲਾਂ। ਸੱਟੂ ਤੇ ਰੇਸ਼ਮ, ਸੱਟੂ ਤੇ ਰੇਸ਼ਮ ਇਹ ਦੋਵੇਂ ਆ ਜਾਣ। ਪਿੱਛੇ ਹੋ ਜਾਓ, ਪਿੱਛੇ ਯਾਰ। ਹੈਲੋ ਹੈਲੋ ਹੈਲੋ, ਅਖਾੜਾ ਖੁੱਲਾ ਕਰ ਦੋ। ਹੈਲੋ, ਓ ਵੀਰ ਜੀ, ਓ ਵੀਰ ਜੀ, ਆ ਬੱਚਿਆਂ ਨੂੰ ਬੇਨਤੀ ਵੀ ਥੋੜਾ ਸਾਈਡ ਤੇ ਹੋ ਜਾਓ, ਥੋੜਾ ਥੋੜਾ ਖਾੜਾ ਖੁੱਲਾ ਕਰੋ, ਖਾੜਾ ਖੁੱਲਾ ਕਰੋ ਪਹਿਲਾਂ ਯਾਰ। ਬਾਬਾ ਜੀ ਪਹਿਲਾਂ ਖਾੜਾ ਖੁੱਲਾ ਕਰ ਲੈਣ ਦਿਓ। ਭਲਵਾਨੋ ਬਹਿ ਜਾਓ ਥੱਲੇ, ਭਲਵਾਨ ਜੀ ਥੱਲੇ ਬਹਿ ਜਾਓ, ਥੱਲੇ ਬਹਿ ਜਾਓ ਥੱਲੇ। ਅਸੀਂ ਬੱਚਿਓ ਮਾੜਾ ਮਾੜਾ ਸਾਈਡ ਤੇ ਹੋ ਜਾਓ, ਬੱਚਿਓ ਬੱਚਿਓ ਮਾੜਾ ਮਾੜਾ ਸਾਈਡ ਤੇ ਹੋ ਜਾਓ। ਪਹਿਲਾਂ ਕਾਠ ਯਾਰ, ਕਾਠ ਆ ਵਾ, ਆ ਵਾ, ਆ ਵਾ ਕਾਠ, ਕਾਠ ਆ ਵਾ। ਓ ਬੱਚਿਓ ਮੱਦੀ ਨੂੰ ਪਾ ਇੱਧਰ ਤੱਕ ਹੀ ਆਉਂਦੇ। ਹੈਲੋ, ਦੋ ਨਾਮ ਯਾਰ, ਦਾ ਨਾਮ ਦੋ ਉਹਨਾਂ ਨੂੰ, ਦੋ ਨਾਮ। ਓਏ ਓ ਬੱਚਿਓ, ਹੈਲੋ, ਦੋ ਯਾਰ ਉਹਨਾਂ ਨੂੰ ਨਾਮ। ਬਹਿ ਗਏ, ਬਹਿ ਗਏ, ਬਹਿ ਗਏ, ਬਹਿ ਗਏ, ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾਓ ਦੋਵੇਂ ਜਾਣੇ। ਉਹ ਪਹਿਲਾਂ ਬਹਿ ਯਾਰ, ਜਿਹੜੀ ਰਾਤ ਸਾ ਕੀ ਕਰੀ ਜਾਣ ਡਿਆ, ਫਿਰ ਦਰਬਾਰ ਸਾਹਿਬ ਦੇ ਅੰਦਰ ਚੱਲ ਜਣੇ ਦੇ। ਥੋੜਾ ਪਿੱਛੇ ਪਿੱਛੇ ਹੋ ਜਾਓ। ਅਸੀਂ ਬੇਨਤੀ ਕਰਦੇ ਆ ਵੀ ਥੋੜਾ ਪਿੱਛੇ ਪਿੱਛੇ ਹੋ ਜਾਓ।
ਗੁਰਦੁਆਰਾ ਸਾਹਿਬ ਆ ਜਾਓ, ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਦੇਵਾਂਗੇ ਨਾਮ ਉੱਥੇ। ਚਲੋ ਜੀ, ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਜਾਵਾਂਗੇ ਜੀ, ਗੁਰਦੁਆਰਾ ਸਾਹਿਬ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹੈਲੋ।
ਹਾਂ, ਬਕਸੇ ਮੈਂ ਰਹਿਣਾ ਤੇ ਪਹਿਲਾਂ ਹਾਰਨ ਖੋਲ ਲਈਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਬੰਧਕ ਨਗਰ ਨਿਵਾਸੀ ਸਮੂਹ ਇਲਾਕਾ ਨਿਵਾਸੀ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਜਿਹੜੇ ਜੇਤੂ ਟੀਮਾਂ ਆ, ਗੁਰਦੁਆਰਾ ਸਾਹਿਬ ਨਮਸਕਾਰ ਕਰਕੇ ਉਹਨਾਂ ਨੂੰ ਇਨਾਮ ਦਿੱਤੇ ਗਏ ਆ ਤੇ ਦਿੱਤੇ ਜਾਣਗੇ।
ਅਸੀਂ ਆਪਣੇ Rani Wallah ਨਗਰ ਵੱਲੋਂ ਛੋਟੇ ਭਾਜੀ ਜਿੰਦ ਪਹਿਲਵਾਨ ਸਾਊਂਡ ਵਾਲੇ, ਉਹਨਾਂ ਦਾ ਵਿਸ਼ੇਸ਼ ਸਨਮਾਨ, ਵਿਸ਼ੇਸ਼ ਧੰਨਵਾਦ ਸਾਰੇ ਨਗਰ ਵੱਲੋਂ। ਗੁਰੂ ਕਿਰਪਾ ਕਰਨ ਸਾਡੇ ਵੀਰ ਦਾ ਸਾਊਂਡ ਇਸੇ ਤਰ੍ਹਾਂ ਗੂੰਜਦਾ ਪਾਉਂਦਾ ਰਹੇ ਤੇ ਸਾਡਾ ਕਮੈਂਟਰੀਕਾਰ ਵੀਰ ਸੁੱਗਾ ਹਰਦਿਆਲ ਇਸੇ ਤਰ੍ਹਾਂ ਹੀ ਇਸ ਗਰਾਊਂਡ ਦੀਆਂ ਰੌਣਕਾਂ ਵਧਾਉਂਦੇ ਰਹਿਣ। ਸੁੱਗਾ ਭਾਜੀ, ਸੋ ਬਹੁਤ ਬਹੁਤ ਸੁੱਗਾ ਭਾਜੀ ਦਾ ਧੰਨਵਾਦ। ਜਿੰਦ ਸਾਊਂਡ ਚੋਹਲਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ। ਮੇਰੇ ਸਤਿਗੁਰੂ ਜੀ ਜਿੱਤਾਂ ਬਖਸ਼ਣ ਤੇ ਸਾਰੀਆਂ ਸੰਗਤਾਂ ਖੁਸ਼ੀ ਦਾ ਜੈਕਾਰਾ ਲਾਉਣਾ ਜੀ, ਸਾਡੇ ਜਿੰਦ ਦੇ ਸਾਊਂਡ ਦੇ ਨਾਮ ਦਾ ਜੈਕਾਰਾ। ਬੋਲੇ ਸੋ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਹੈਲੋ, ਰੇਸ਼ਮ ਜਾਮਾਰਾ ਵਾਲਾ ਤੇ ਸੱਤੂ ਵੜਿੰਗ ਪਿੰਡ ਵਾਲਾ ਖਡੂਰ ਸਾਹਿਬ, ਉਹ ਦੋਵੇਂ ਜਾਣੇ ਇੱਥੇ ਆ ਜਾਣ। ਉਹ ਸੱਤੂ ਤੇ ਰੇਸ਼ਮ ਜਾਮਾਰਾ ਵਾਲਾ, ਉਹ ਦੋਵੇਂ ਖਿਡਾਰੀ ਸਾਡੇ ਕੋਲੇ ਆ ਜਾਣ। ਰੇਸ਼ਮ ਜਾਮਾਰਾ ਵਾਲਾ, ਚਲੋ ਚੱਲੀਏ।
ਹਾਂਜੀ ਬਈ, ਖੁਸ਼ਖਬਰੀ ਖੁਸ਼ਖਬਰੀ ਖੁਸ਼ਖਬਰੀ, ਆਪਣੇ ਨਗਰ ਦਾ ਟੂਰਨਾਮੈਂਟ ਪੈਂਤੀ ਹਜ਼ਾਰ ਸੰਗਤਾਂ ਨੇ ਵੇਖਿਆ ਵਾ। ਕੰਪਿਊਟਰ ਦੱਸ ਰਿਹਾ, ਕੰਪਿਊਟਰ ਜਿਹੜਾ ਚੱਲ ਰਿਹਾ ਵਾ, ਪੈਂਤੀ ਹਜ਼ਾਰ ਆਨਲਾਈਨ ਸੰਗਤਾਂ ਨੇ ਸਾਧ ਸੰਗਤ ਤੇ ਪ੍ਰੋਗਰਾਮ ਤੱਕਿਆ। ਇਹ ਵੀ ਇੱਕ ਖੁਸ਼ੀ ਦਾ ਜਕਾਰਾ। ਬੋਲੋ ਸੋ
ਸੋ
ਸ੍ਰੀ ਅਕਾਲ।
ਸੱਤੂ ਖਡੂਰ ਸਾਹਿਬ ਵਾਲਾ ਤੇ ਰੇਸ਼ਮ ਜਾਮਰਾ ਵਾਲਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਡੂਰ ਸਾਹਿਬ ਵਾਲਾ ਸੱਤੂ ਤੇ ਰੇਸ਼ਮ ਜਾਮਰਾ ਵਾਲਾ। ਘੁੱਗ ਸ਼ੋਰ ਵਾਲੇ ਹੈਗੇ ਉੱਥੇ? ਘੁੱਗ ਸ਼ੋਰ ਵਾਲੇ ਆ ਜਾਓ, ਘੁੱਗ ਸ਼ੋਰ ਵਾਲੇ ਆ ਜਾਓ, ਘੁੱਗ ਸ਼ੋਰ ਵਾਲੇ, ਘੁੱਗ ਸ਼ੋਰ ਵਾਲੇ। ਦੋ ਪ੍ਰਧਾਨ ਜੀ, ਦੋ ਦੂਜਾ ਪ੍ਰਾਈਜ਼ ਦੇ ਦੋ, ਦੂਜਾ ਪ੍ਰਾਈਜ਼। ਹੈਲੋ, ਬਹਿ ਜਾ ਯਾਰ ਵੀਰ ਜੀ, ਬਹਿ ਜਾ ਥੱਲੇ ਮੜਾ ਬਾਬਾ, ਬਹਿ ਜਾਓ। ਚਲੋ ਦੋ ਬਾਬਾ ਪ੍ਰਾਈਜ਼ ਇਹਨਾਂ ਨੂੰ ਦੋ, ਦੋ ਇਕਵੰਜਾ ਹਜ਼ਾਰ ਦਾ। ਇੱਕ ਮਿੰਟ, ਨਹੀਂ ਵੇਖ ਕੇ ਦਵਾਂਗੇ, ਵੇਖ ਕੇ।
ਖੱਟਾ ਲਿਖਣਾ ਸੀ ਆਪਾਂ, ਪਤਾ ਨਹੀਂ ਲੱਗਦਾ।
ਕੋਈ ਨਹੀਂ, ਕੋਈ ਨਹੀਂ, ਇਹਨਾਂ ਚ ਵੇਖ। ਆ ਵਾ ਪ੍ਰਧਾਨ, ਆ ਵਾ, ਆਹੋ ਹੀ ਆ। ਬਾਬਾ ਜੀ,
ਤੇ ਆ ਬੈਕ ਮੈਨੂੰ ਫੜਾ ਲਾ।
ਬਾਬੇ ਨੂੰ ਦੋ, ਬਾਬਾ ਦੋ ਉਹਨਾਂ ਨੂੰ। ਬੜਾ ਬਹਿ ਜਾਓ ਮਾੜਾ ਜਿਹਾ। ਕਰੋ ਵੀ ਆਲੂ ਮਾੜਾ ਜਿਹਾ। ਹੈਲੋ ਹੈਲੋ ਹੈਲੋ, ਬੋਲੇ ਸੋ ਨਿਹਾਲ ਕਾਲ। ਅਗਲੀਆਂ ਦੂਜੀਆਂ ਉੱਥੇ ਚੱਲ ਚੱਲ ਚੱਲਦੇ ਆ, ਉਹ ਚਲੇ ਗਏ ਉੱਥੇ। ਹਰਦਿਆਲ ਸਿੰਘ ਜੀ, ਹਰਦਿਆਲ ਸਿੰਘ। ਓਏ ਹੈਲੋ ਹੈਲੋ,
ਲੱਖੇ ਵੀਰ ਜੀ, ਬੇਨਤੀ ਹੈ, ਗੁਰਦੁਆਰਾ ਸਾਹਿਬ ਚਲੇ ਚੱਲੀਏ ਹੁਣ ਉੱਥੇ ਆਪਾਂ।
ਇੱਕੋ ਮਿੰਟ।